ਹਾਂਜੀ, Stt Sri Akal ji, ਕੀ ਹਾਲ ਚਾਲ ਨੇ? ਝੋਨੇ ਦੀ ਲਵਾਈ ਸ਼ੁਰੂ ਹੋ ਗਈ ਤੇ ਕਰਦੇ ਆਂ ਗੱਲਬਾਤ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਸੀਜ਼ਨ ਕਿਵੇਂ ਝੋਨਾ ਲੱਗਦਾ ਹੁੰਦਾ। ਤੇ ਹੁਣ ਰੇਸ਼ਮ ਸਿੰਘ ਨਾਲ ਗੱਲਬਾਤ ਕਰਾਵਾਂਗੇ, ਜੋ ਕਿ ਪਹਿਲਾਂ ਵੀ ਸਾਡੇ ਕੋਲ ਝੋਨਾ ਲਵਾ ਕੇ ਗਏ। ਬੈਠੋ ਜੀ ਰੇਸ਼ਮ ਸਿੰਘ ਜੀ, ਕੀ ਹਾਲ ਚਾਲ ਨੇ? ਸੈੱਟ ਆ?
ਪਹਿਲੇ ਪਹਿਲੇ ਗੱਲ ਕਰਾਂ।
ਸੈੱਟ ਆ ਪਹਿਲਾਂ ਆਈਂ ਦੱਸ।
ਹਾਂ, ਸੱਟਾ ਜਾਂ ਪੂਰੀ।
ਤੇ ਝੋਨੇ ਦਾ ਹੁਣ ਠੰਡ ਹੈਗੀ, ਗਰਮੀ ਕਿੰਨੀ ਕਾ?
ਗਰਮੀ ਬਹੁਤ ਆ।
ਤੇ ਝੋਨਾ ਕਿਵੇਂ ਸੈੱਟ ਲੱਗੀ ਜਾਂਦਾ?
ਸੱਟਾ ਜਾਂ ਵਧੀਆ ਲੱਗਿਆ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੋਈ ਠੰਡ ਹੋ ਜੇ।
ਠੰਡ ਹੋ ਜਾਏ। ਤੇ ਤੁਸੀਂ ਉਹਦੇ ਗੱਲ ਕੀਤੀ, ਤੁਸੀਂ ਬਾਹਰਲੇ ਦੇਸ਼ ਵੀ ਜਾ ਕੇ ਆਏ ਹੋ?
ਹੋਰ।
ਕਿੱਥੇ ਕਿੱਥੇ ਜਾ ਗਏ ਹੋ ਤੁਸੀਂ ਦੱਸੋ? ਕੀ ਕੀ ਦਾ ਕੰਮ ਕਿੱਥੇ ਕਿੱਥੇ ਕੀਤਾ?
ਬੜਾ ਨੂੰ ਹਿਸਾਬ ਵੀ ਕਰਕੇ ਲਓ।
ਕਿੱਥੇ ਕਿੱਥੇ ਕੀਤਾ ਕੰਮ ਤੁਸੀਂ?
ਮੈਂ ਰਾਜਸਥਾਨ ਚ ਕੀਤਾ।
ਹਾਂਜੀ।
ਇਹ ਨਹਾਉਣ ਵੀ ਗਏ ਆ ਕਪਾਲ ਮੋਚਨ।
ਤੇ ਤੁਸੀਂ ਬਾਹਰਲੇ ਦੇਸ਼ ਵੀ ਜਾ ਕੇ ਆਏ ਹੋ?
ਹਾਂ, ਬਾਹਰਲੇ ਵੀ ਜਾ ਗਏ ਆ ਇੱਧਰ ਛੱਤੀਸਗੜ੍ਹ।
ਕਿੱਥੇ ਗਏ ਹੋ? ਕਿੱਥੇ?
ਛੱਤੀਸਗੜ੍ਹ।
ਅੱਛਾ, ਉਹ ਇਹ ਕਿੱਥੇ ਆ?
ਇੱਧਰ ਹੈਗਾ ਅੰਦਰ ਕਿ ਨਹੀਂ।
ਅੱਛਾ, ਉੱਥੇ ਫਿਰ ਪੂਰਾ ਤੁਸੀਂ ਕੰਮ ਕੁਮ ਪੂਰਾ ਕੀਤਾ?
ਪੂਰਾ ਗਿਆ ਵਧੀਆ।
ਹੁਣ ਤੁਸੀਂ ਹਰੇਕ ਪ੍ਰਕਾਰ ਦਾ ਕੰਮ ਕਰ ਸਕਦੇ?
ਹਾਂ, ਚੌਲ ਵੀ ਲਾਉਣੇ ਆ, ਵੱਟਾਂ ਪੂਰੀ ਸਬਜ਼ੀ ਵੇਚੀ ਆ।
ਸਾਰਾ ਕੁਝ ਕੀਤਾ ਮਤਲਬ?
ਹਾਂ, ਸਾਰਾ ਕੁਝ ਕੀਤਾ।
ਠੀਕ ਹੈ, ਚਲੋ ਹੁਣ ਰੱਬ ਦੀ ਕਿਰਪਾ ਨਾਲ ਵਧੀਆ ਓਕੇ ਦੀ ਰਿਪੋਰਟ ਚੱਲੀ ਜਾਂਦਾ ਕੰਮ।
ਓਕੇ ਆ, ਵਧੀਆ।
ਅੱਛਾ ਅੱਛਾ, ਚਲੋ।
ਮੈਂ 10 ਕਿੱਲੇ ਰਹਿ ਗਏ ਚੌਲਾਂ ਦੇ ਲਾਉਣ ਵਾਲੇ
ਦੂਜੇ ਸਾਰੇ ਲਾਤੇ। ਹਾਂਜੀ, ਦੇਖੋ ਵਿਊ ਦੇਖੋ ਜੀ, ਝੋਨਾ ਲੱਗੀ ਜਾਂਦਾ, ਉਧਰ ਟਰੈਕਟਰ ਚੱਲੀ ਜਾਂਦਾ ਆਪਣਾ, ਕੱਦੂ ਕਰੀ ਜਾਂਦੇ ਆ ਉਹ ਸਾਹਮਣੇ। ਵਿਊ ਦੇਖੋ।
ਫੱਕ ਪੱਟੀ ਜਾਂਦੇ ਆ।
ਇੱਧਰ ਸਾਰੇ ਆਪਣੇ ਫੱਕ ਪੱਟੀ ਜਾਂਦੇ ਆ। ਪੂਰਾ।
ਇੱਕ ਖੜਾ ਵੱਡੀ ਬਲਡੋਜ਼ਰ ਖੜਾ ਹੈਗਾ, ਬਲਡੋਜ਼ਰ ਖੜਾ ਹੈਗਾ।
ਤੇ ਆ ਸਾਰੇ ਜਵਾਕ ਆ ਤੇ ਸਾਡਾ ਰੇਸ਼ਮ ਸਿੰਘ, ਤੁਸੀਂ ਜਾਣਦੇ ਹੋ। ਤੁਸੀਂ ਹੁਣ ਸਾਡੀ ਹਰ ਇੱਕ ਵੀਡੀਓ ਤੁਹਾਨੂੰ ਆਹ ਮਿਲੂਗਾ ਝੋਨੇ ਦੇ ਸੀਜ਼ਨ ਤੱਕ। ਬਹੁਤ ਹੀ ਚੰਗਾ ਸੁਭਾਅ, ਕੋਈ ਮਰਜ਼ੀ ਕੰਮ ਚੜਾ ਦੋ, ਫੱਟੇ ਚੱਕ ਦਿੰਦਾ। ਲੈ ਰੇਸ਼ਮ ਸਿੰਘ ਜੀ ਲੱਗੇ ਪਏ ਆ ਵੱਟਾਂ ਪੋਚਣ, ਕਹਿੰਦਾ ਵੱਟਾਂ ਪੋਚ ਦਈਏ, ਕਹਿੰਦਾ ਠੰਡ ਹੈਗੀ ਆ। ਉਧਰ ਕੱਦੂ ਹੋਈ ਜਾਂਦਾ ਆਪਣਾ, ਬਸ ਛੇਤੀ ਨਿਬੜ ਜੂ ਕੰਮ। ਦਿਖਾਉਣੇ ਆ ਅਗਲੀ ਅਪਡੇਟ। ਹਾਂਜੀ, ਰੇਸ਼ਮ ਨੂੰ ਚੂਹਿਆਂ ਨੇ ਖਾ ਲਿਆ, ਖੱਡ 'ਚੋਂ ਪਾਣੀ ਪਈ ਜਾਂਦਾ, ਬੰਦ ਹੀ ਨਹੀਂ ਹੁੰਦੀ। ਕਿੰਨੇ ਵਾਰੀ ਬੰਦ ਕਰ ਗਿਆ। ਕਹਿੰਦਾ ਲਹੂ ਪੀ ਲਿਆ, ਲਹੂ ਪੀ ਲਿਆ।
ਹਾਂ, ਹੋਰ ਤੂੰ ਹੈਗਾ ਲਹੂ ਪਿਆ ਮੇਰੇ ਹਾਲੇ।
ਕਹਿੰਦਾ ਉਧਰ ਜਾ ਕੇ ਉਧਰੋਂ ਭੱਜ ਕੇ ਇੱਧਰ ਆਉਂਦਾ। ਆਹ ਦੇਖੋ, ਕਹਿੰਦਾ ਚੂਹਿਆਂ ਨੇ ਲਹੂ ਪੀ ਲਿਆ।
ਹੋਰ ਲਹੂ ਪੀਣਾ ਪਿਆ, ਸੱਤ ਅੱਠ ਹੋਏ ਉਧਰ ਮਾਰੇ।
ਅੱਛਾ,
ਹਾਂ, ਉਧਰ ਮਾਰੇ ਤੂੰ ਅੱਛਾ ਕੰਮ।
ਚਲੋ ਦਿੰਨੇ ਆ ਜੀ ਅਗਲੀ ਅਪਡੇਟ। ਜੀ ਕੱਦੂ ਕਰ ਲਿਆ ਤੇ ਘਰੋਂ ਟਰਾਲੀ ਪਾ ਕੇ ਲੈ ਕੇ ਆਉਣੇ ਆ। ਇਸ ਤੋਂ ਬਾਅਦ ਫਿਰ ਆਪਾਂ ਦਿਖਾਵਾਂਗੇ ਅਗਲੀ ਅਪਡੇਟ, ਬੰਦੇ ਛੱਡ ਕੇ ਆਵਾਂਗੇ। ਕੱਦੂ ਦਾ ਕੰਮ ਨਿਬੜ ਗਿਆ, ਹੁਣ ਕੱਲ੍ਹ ਨੂੰ ਕਰਾਂਗੇ ਜੀ। ਆਹ ਦੇਖੋ ਰੇਸ਼ਮ ਸਿੰਘ ਜੀ ਪਤਾ ਨਹੀਂ ਕੀ ਕਰੀ ਜਾਂਦੇ ਆ। ਕੀ ਕਰੀ ਜਾਂਦਾ?
ਸਿੱਖਾਂ ਮਾਰੇ ਡੱਬੀ ਜੀ।
ਇੱਥੋਂ ਡੱਬੀ ਮਿਲਦੀ ਆ,
ਆਏ
ਭੈੜਾ ਓਏ, ਡੱਬੀ ਭਾਲ ਕੇ ਲਿਆਂਦੀ ਆ ਰੇਸ਼ਮ ਸਿੰਘ ਨੇ।
ਇਹ ਛੱਡਦੇ ਸੀ।
ਹਾਂਜੀ, ਹੁਣ ਆਪਾਂ ਬੰਦੇ ਛੱਡਣ ਜਾਂਦੇ ਆ ਝੋਨੇ ਵਾਲੇ, ਤੇ ਮੌਸਮ ਮੀਂਹ ਵਾਲਾ ਹੋਇਆ ਪਿਆ, ਤੁਹਾਨੂੰ ਪਤਾ ਹੀ ਆ। ਚੱਲ ਦਿੰਨੇ ਆ ਅਪਡੇਟ ਅੱਗੇ ਫਿਰ ਤੁਹਾਨੂੰ।
ਨੀ ਸਾਈਕੋ ਤੇ ਕਈ ਕਰੋੜ ਨੀ ਸਾਡੇ ਯਾਰ ਦਵਾਈ ਹੁੰਦੇ ਨੀ ਦਿਲ ਦੀਆਂ ਸੱਟਾਂ ਦੀ ਨੀ ਆਦਾ ਬੈਂਗਰਾਂ ਨੀ ਇਹਦੇ ਵਾਲੀ ਡੈਫੀਨੇਸ਼ਨ ਜੱਟਾਂ ਦੀ ਨੀ ਆਦਾ।